ਅੱਜ ਨੁਸਖਾ ਹੈ ਜਿਹੜਾ ਫਾਰਮੂਲਾ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਨੇ ਮੱਖਣ ਫਲ ਵਰਗਾ। ਇਹ ਤਾਂ ਖੋਲਦੇ ਸਾਰ ਇਹਦੇ ਵਿੱਚੋਂ ਐਵੇਂ ਦੀ ਫ੍ਰੈਗਨੈਂਸ ਆਉਣ ਲੱਗੀ ਜਿਵੇਂ ਜੀ ਦੇਸੀ ਘੀ ਕੜਿਆ ਹੋਇਆ।
ਇਹ ਇੱਕ ਗਲਾਸ ਹੀ ਤੁਹਾਡੀ ਜ਼ਿੰਦਗੀ ਬਦਲ ਸਕਦਾ ਵਾ, ਇੱਕ ਗਲਾਸ ਹੀ ਤੁਹਾਡੇ ਆਉਣ ਵਾਲੀ ਨਸਲ ਬਦਲ ਸਕਦਾ ਵਾ।
ਕੀ ਫਾਇਦੇ ਹੋਣ ਵਾਲੇ ਨੇ ਇਹ ਮੱਖਣ ਫਲ ਦੇ, ਇਹ ਬਦਾਮ ਦੇ, ਕੇਲਿਆਂ ਦੇ, ਦੁੱਧ ਦੇ?
ਪਹਿਲਾ ਫਾਇਦਾ, ਇਹ ਸਾਡੇ ਸਰੀਰ ਦੀ ਗੰਦਗੀ ਨੂੰ ਬਾਹਰ ਕੱਢੇਗਾ। ਦੂਜਾ ਫਾਇਦਾ, ਸਾਡੇ ਮੂੰਹ ਦੀ ਬਦਬੂ ਨੂੰ, ਜਿਹੜੀ ਹੁਣ ਉਹ ਕਿਉਂ ਆ, ਕਿਉਂਕਿ ਡਾਈਜੈਸ਼ਨ 'ਚ ਪ੍ਰੋਬਲਮ ਆ, ਉਹ ਮੂੰਹ 'ਚ ਬਦਬੂ ਆਉਂਦੀ, ਉਹਨੂੰ ਠੀਕ ਕਰੇਗਾ। ਤੀਜਾ ਫਾਇਦਾ, ਸਾਡੇ ਹਾਈ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰੇਗਾ। ਹੁਣ ਦੇਖੋ, ਕੋਲੇਸਟ੍ਰੋਲ ਦੋ ਤਰ੍ਹਾਂ ਦਾ, ਗੁੱਡ ਆ ਤੇ ਬੈਡ। ਇਹਨੇ ਗੁੱਡ ਨੂੰ ਕੰਟਰੋਲ ਕਰਨਾ, ਬੈਡ ਨੂੰ ਇਹਨੇ ਘਟਾ ਦੇਣਾ। ਔਰ ਇਹ ਐਂਟੀ ਕੈਂਸਰ ਆ, ਇਹ ਕੈਂਸਰ ਦੇ ਉੱਪਰ ਹੀ ਬਹੁਤ ਵੱਡਾ ਕੰਮ ਕਰੇਗਾ।
ਕੰਮ ਕਿਹਨਾਂ ਤੇ ਕਰੇਗਾ, ਬਣਾ ਖਾਸ ਕਰਕੇ ਕਿਹਨਾਂ ਵਾਸਤੇ ਰਹੇ ਹਾਂ ਅਸੀਂ ਇਹ ਨੁਸਖਾ?
ਸਭ ਤੋਂ ਜ਼ਿਆਦਾ ਇਫੈਕਟ ਹੀ ਤੁਹਾਡੀ ਗ੍ਰਸਤੀ ਜੀਵਨ ਤੇ ਪਾਏਗਾ। ਸੱਤਰ ਸਾਲ ਦੀ ਉਮਰ ਦੇ ਵਿੱਚ ਤੁਹਾਨੂੰ ਤੀਹ ਸਾਲ ਵਾਲਾ ਸਵਾਦ, ਤੀਹ ਸਾਲ ਵਾਲਾ ਮਜ਼ਾ, ਇਹ ਸ਼ੇਕ, ਔਰ ਤੁਹਾਡੇ ਜੀਵਨ ਦੇ ਵਿੱਚ ਜਿਹੜੀ ਐਨਰਜੀ ਚਾਹੀਦੀ ਆ, ਇਹ ਐਨਰਜੀ ਇਹ ਸ਼ੇਕ ਤੁਹਾਡੇ ਜੀਵਨ ਵਿੱਚ ਲੈ ਕੇ ਆਏਗਾ।
ਅੱਜ ਨੱਬੇ ਪਰਸੈਂਟ ਜਿਹੜੇ ਘਰਾਂ 'ਚ ਕਲੇਸ਼ ਆ, ਨੱਬੇ ਪਰਸੈਂਟ ਅੱਜ ਘਰ ਦੇ ਵਿੱਚ ਲੜਾਈਆਂ, ਤਲਾਕ ਹੋਣ ਦੇ ਮੁੱਖ ਕਾਰਨ ਜਿਹੜੇ ਆ, ਉਹ ਕਾਰਨਾਂ ਉੱਤੇ ਗ੍ਰਸਤ ਇਹ ਨੁਸਖਾ ਕੰਮ ਕਰੇਗਾ। ਜੇ ਉਹ ਆਪਸ 'ਚ ਦੋਨੇ ਸੈਟੀਸਫਾਈ ਹੋ ਜਾਣਗੇ ਸਰ, ਉਹਨਾਂ ਨੂੰ ਕਿਸੇ ਡਾਕਟਰ ਦੀ ਨਹੀਂ ਲੋੜ, ਉਹਨਾਂ ਨੂੰ ਕਿਸੇ ਦਵਾਈ ਦੀ ਨਹੀਂ ਲੋੜ, ਕਿਉਂਕਿ ਇਹ ਚੀਜ਼ ਕੁਦਰਤ ਨੇ ਖੁਦ ਡਿਜ਼ਾਈਨ ਕਰਕੇ ਦਿੱਤੀ ਹੈ।
ਸਾਨੂੰ ਟੇਸਟ ਵੀ ਕਰਕੇ ਦਿਖਾ ਦਿਓ ਕਿਹੋ ਜਿਹਾ ਬਣਿਆ ਇਹ।
ਵਾਹ ਜੀ ਵਾਹ! ਜਿਸ ਘਰ ਦੇ ਵਿੱਚ ਇੱਕ ਵਾਰੀ ਬਣ ਗਿਆ, ਉਹ ਦੁਬਾਰਾ ਕਦੀ ਬਾਜ਼ਾਰ 'ਚੋਂ ਜੂਸ ਲੈਣ ਨਹੀਂ ਜਾਊਗਾ, ਉਸ ਘਰ ਦੇ ਵਿੱਚ ਸੌਫਟ ਡਰਿੰਕ ਨਹੀਂ ਆਊਗਾ। ਉਹ ਆਪ ਤਾਂ ਪੀਏਗਾ ਹੀ ਪੀਏਗਾ, ਆਪਦੇ ਰਿਸ਼ਤੇਦਾਰਾਂ ਨੂੰ ਵੀ ਇਹ ਬਣਾ ਕੇ ਪਿਆਉਣਾ ਸ਼ੁਰੂ ਕਰ ਦੇਗਾ। ਇਹ ਗਰੰਟੀ ਹੈ ਫਰੂਕੀ ਸਾਹਿਬ, ਇੰਨਾ ਅੱਛਾ ਟੇਸਟ ਹੈ।
ਜੀ ਜੀ ਇਹ ਨੁਸਖਾ ਫਾਰਮੂਲਾ ਹੁਣ ਸਾਨੂੰ ਇਹ ਦੱਸ ਦਿਓ ਵੀ ਬੈਸਟ ਟਾਈਮ ਕਿਹੜਾ ਇਹਨੂੰ ਇਨਟੇਕ ਕਰਨ ਦਾ।
ਇਹਦਾ ਬ੍ਰੇਕਫਾਸਟ ਹੀ ਹੈ। ਇਹਨੂੰ ਆਪਾਂ ਬਣਾਇਆ, ਬਣਾ ਕੇ ਆਪਾਂ ਇਹਨੂੰ ਸਵੇਰ ਖਾਲੀ ਪੇਟ ਪੀ ਸਕਦੇ ਹਾਂ ਔਰ ਬਹੁਤ ਹੀ ਫਾਇਦੇਮੰਦ ਆ ਸਾਡੇ
ਬਹੁਤ ਸਾਰੇ ਲੋਕ ਨੇ ਜਿਹੜੇ ਕਹਿੰਦੇ ਨੇ ਜੀ ਅਸੀਂ ਨੁਸਖਾ ਫਾਰਮੂਲਾ ਇਸਤੇਮਾਲ ਕਰਦੇ ਹਾਂ, ਸਾਨੂੰ ਪਰ ਉਸ ਤਰ੍ਹਾਂ ਦਾ ਫਰਕ ਨਹੀਂ ਨਜ਼ਰ ਆਉਂਦਾ। ਫਿਰ ਉਹਨਾਂ ਵਾਸਤੇ ਕੁਝ ਕੁਝ ਨੁਸਖਾ ਫਾਰਮੂਲਾ ਹੋਰ ਰੱਖਿਆ,
ਜੀ। ਉਹਨਾਂ ਵਾਸਤੇ ਫਿਰ ਫਰੂਕੀ ਸਾਹਿਬ, ਬਾਬਾ ਜੀ ਦੀ ਕਿਰਪਾ ਸਦਕਾ ਬ੍ਰਹਮ ਅਸਤਰ ਤਿਆਰ ਆ।
ਇਸਤੇਮਾਲ ਕਿਵੇਂ ਕਰਨਾ?
ਆਪਾਂ ਇਸ ਪਾਣੀ ਦੇ ਵਿੱਚ ਇਹਦੀਆਂ ਕੁਝ ਬੂੰਦਾਂ ਪਾਵਾਂਗੇ। ਇੱਕ ਇਹ ਵਾਟਰ ਬੇਸ ਆ ਜੀ। ਦਿਨ 'ਚ ਤਿੰਨ ਵਾਰ ਆਪਾਂ ਇਹਨੂੰ ਯੂਜ਼ ਕਰਨਾ ਹੁੰਦਾ, ਸਵੇਰ, ਦੁਪਹਿਰ, ਸ਼ਾਮ, ਇਸ ਤਰ੍ਹਾਂ ਨੂੰ ਮਿਕਸ ਕਰਕੇ। ਹੁਣ ਵੇਖਣ ਨਾਲ ਲੱਗੂਗਾ ਕਿ ਦਸ ਬੂੰਦਾਂ ਕੀ ਅਸਰ ਕਰਨੇ। ਇਹ ਉਹ ਦਸ ਬੂੰਦਾਂ ਜਿਹੜੇ ਤੁਹਾਡੇ ਜੀਵਨ 'ਚ ਬਹਾਰ ਲੈ ਕੇ ਆਉਣ ਵਾਲੀਆਂ, ਇਹ ਉਹ ਦਸ ਬੂੰਦਾਂ ਜਿਹੜੀ ਤੁਹਾਡੀ ਤੰਦਰੁਸਤੀ ਲੈ ਕੇ ਆਉਣੀਆਂ, ਇਹ ਉਹੀ ਦਸ ਬੂੰਦਾਂ ਜਿਹੜੇ ਤੁਹਾਡੇ ਵੰਸ਼ ਨੂੰ ਅੱਗੇ ਵਧਾਉਣਗੀਆਂ। ਇਹ ਹੁਣ ਆਪਾਂ ਪੀਵਾਂਗੇ ਜ਼ਰੂਰ। ਬਿਲਕੁਲ ਜੀ, ਇਸ ਤਰ੍ਹਾਂ ਬੜੀ ਈਜ਼ੀਲੀ ਹੈ। ਪਰ ਇਹ ਐਕਸਪੈਰੀਮੈਂਟ ਨਹੀਂ ਹੈ, ਇਹ ਹੰਡਰਡ ਪਰਸੈਂਟ ਹਰਬਲ ਮੈਡੀਸਨ ਦਾ ਇਲਾਜ ਹੈ। ਇਹ ਰੂਟਸ ਕਾਲ ਤੇ ਰੂਟਸ ਤੇ ਕੰਮ ਕਰਦਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi ਤੇ ਮੇਰੇ ਨਾਲ ਨੇ ਸੱਜੇ ਪਾਸੇ ਡਾਕਟਰ ਨਾਗੀ ਤੇ ਖੱਬੇ ਪਾਸੇ ਮੇਰੇ ਬੈਠੇ ਨੇ ਡਾਕਟਰ ਕਰਨ ਕਟਾਰੀਆ ਸਾਹਿਬ। ਅੱਜ ਨੁਸਖਾ ਹੈ ਜਿਹੜਾ ਫਾਰਮੂਲਾ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਨੇ ਮੱਖਣ ਫਲ ਵਰਗਾ, ਔਰ ਇਹ ਹੈ ਵੀ ਮੱਖਣ ਫਲ, ਜਿਸ ਨੁਸਖੇ ਨਾਲ, ਜਿਸ ਫਾਰਮੂਲੇ ਨਾਲ ਬਹੁਤ ਸਾਰੀਆਂ ਜਿਹੜੀਆਂ ਦਿੱਕਤਾਂ, ਪਰੇਸ਼ਾਨੀਆਂ, ਜਿਹੜੀ ਤੁਹਾਡੀ ਲਾਈਫ ਹੈਗੀ ਹੈ, ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਇਹ ਲਾਈਫ ਵੀ ਮੱਖਣ ਵਰਗੀ ਹੋ ਜਾਏਗੀ ਤੇ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਉਹ ਕਿਤੇ ਦੂਰ ਦੂਰ ਤੱਕ ਨਜ਼ਰ ਨਹੀਂ ਆਉਣਗੀਆਂ। ਕੀ ਨੁਸਖਾ, ਕੀ ਫਾਰਮੂਲਾ ਅਸੀਂ ਸਮਝਾਂਗੇ, ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਪਹਿਲਾਂ ਇਹ ਮੱਖਣ ਫਲ ਹੈ ਔਰ ਮੱਖਣ ਫਲ ਦੇ ਨਾਲ ਉਹਨਾਂ ਨੇ, ਡਾਕਟਰ ਸਾਹਿਬ ਨੇ ਕੇਲਾ ਕੱਟ ਕੇ ਰੱਖਿਆ ਹੈ, ਨਾਲ ਹੀ ਚਾਰ ਕੁ ਬਦਾਮ ਨੇ ਤੇ ਦੁੱਧ ਹੈਗਾ। ਦੇਖਾਂਗੇ ਵੀ ਇਹ ਦੁੱਧ ਬੜੀ ਖਾਸ ਦੁੱਧ ਹੈਗਾ, ਕਿਸ ਚੀਜ਼ ਦਾ ਦੁੱਧ ਹੈ ਡਾਕਟਰ ਸਾਹਿਬ ਨੇ ਕਿਹਾ ਵੀ ਤੁਹਾਨੂੰ ਅਸੀਂ ਮੌਕੇ ਦੇ ਉੱਤੇ ਹੀ ਦੱਸਾਂਗੇ। ਪਹਿਲਾਂ ਸ਼ੁਰੂਆਤ ਅਸੀਂ ਕਰ ਲੈਂਦੇ ਹਾਂ ਨਾਗੀ ਸਾਹਿਬ ਤੋਂ, ਡਾਕਟਰ ਗੁਰਬਖਸ਼ ਸਿੰਘ ਨਾਗੀ ਜੀ ਤੋਂ। ਨਾਗੀ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫਿਰ ਜੀ।
ਪਹਿਲਾਂ ਤਾਂ ਜੀ haqeeqat TV Punjabi ਦਾ ਬਹੁਤ ਬਹੁਤ ਧੰਨਵਾਦ ਔਰ ਬਹੁਤ ਬਹੁਤ ਧੰਨਵਾਦ ਉਹਨਾਂ ਦੇ ਪਿਆਰ ਭਰੇ ਸਰੋਤਿਆਂ ਦਾ, ਜਿਨ੍ਹਾਂ ਸਾਡੀਆਂ ਪਿਛਲੀਆਂ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਔਰ ਚੜ੍ਹਦੀ ਕਲਾ ਦੇ ਵਿੱਚ ਹੁੰਗਾਰਾ ਦਿੱਤਾ ਔਰ ਬਹੁਤ ਅੱਛੇ ਰਿਜ਼ਲਟ ਲੈ ਕੇ ਬੈਠੇ ਆ।
ਜੀ ਜੀ ਅਸੀਂ ਤੁਹਾਡੇ ਕੋਲੋਂ ਪੁੱਛਾਂਗੇ ਨਾਗੀ ਸਾਹਿਬ ਕਿ ਇਸ ਵੇਲੇ ਤੁਸੀਂ ਕਹਿ ਰਹੇ ਹੋ ਕਿ ਜਿਹੜੀ ਇਹ ਫਲ ਹੈਗਾ ਮੱਖਣ ਫਲ, ਤੁਹਾਡੀ ਲਾਈਫ ਨੂੰ ਮੱਖਣ ਵਾਂਗੂ ਸਮੂਥ ਬਣਾ ਦੇਗਾ, ਮਤਲਬ ਪਿਓਰ ਕਰ ਦੇਗਾ।
Thank you.
ਸਮਝਾਂਗੇ ਕਿਵੇਂ। ਸਾਡੇ ਨਾਲ ਕਰਨ ਜੀ ਵੀ ਨੇ। ਕਰਨ ਜੀ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫਿਰ ਜੀ।
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਦਰਸ਼ਕ ਚੜ੍ਹਦੀ ਕਲਾ 'ਚ ਹੋਣਗੇ, ਤੰਦਰੁਸਤ ਹੋਣਗੇ ਔਰ ਸਾਰੇ ਪਿਆਰ ਭਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੀਆਂ ਪੁਰਾਣੀਆਂ ਵੀਡੀਓ ਨੂੰ, ਪਿਛਲੇ ਵੀਡੀਓ ਨੂੰ ਬਹੁਤ ਵਧੀਆ ਭਰਵਾਂ ਹੁੰਗਾਰਾ ਦਿੱਤਾ ਔਰ ਉਮੀਦ ਕਰਦਾ ਵਾਂ ਕਿ ਜੋ ਅਸੀਂ ਨੁਸਖੇ ਫਾਰਮੂਲੇ ਲੈ ਕੇ ਆਉਂਦੇ ਆ, ਦਰਸ਼ਕ ਉਹਨਾਂ ਦਾ ਬਾਖੂਬੀ ਫਾਇਦਾ ਲੈ ਰਹੇ ਹੋਣਗੇ।
ਜੀ ਜੀ ਜੀ। ਅੱਛਾ, ਅੱਜ ਕੀ ਨੁਸਖਾ ਫਾਰਮੂਲਾ ਤੁਸੀਂ ਬਣਾਉਣ ਵਾਲੇ ਹੋ ਜੀ ਕਰਨ ਸਾਹਿਬ?
ਦੇਖੋ ਜੀ, ਨੁਸਖਾ ਫਾਰਮੂਲਾ ਅੱਜ ਅਸੀਂ ਲੈ ਕੇ ਆਏ ਹਾਂ ਵੀ ਅੱਜ ਆਪਾਂ ਨੂੰ ਬੜੇ, ਅਸੀਂ ਲਾਸਟ ਇੱਕ ਵੀਡੀਓ ਪਾਈ ਸੀਗੀ ਜਿਹੜੀ ਕਿ ਗ੍ਰਸਤੀ ਜੀਵਨ ਤੇ ਸੀ। ਬੜੇ ਲੋਕ ਅੱਜ ਇਸ ਸਮੱਸਿਆ ਨਾਲ ਜੂਝ ਰਹੇ ਆ, ਪਰ ਕਿਤੇ ਵੀ ਉਹਨਾਂ ਨੂੰ ਇਸ ਚੀਜ਼ ਦਾ ਜਿਹੜਾ ਵੀ ਅਸਲੀ ਹੱਲ ਨਹੀਂ ਮਿਲ ਰਿਹਾ, ਜਿਹੜੀ ਕਿ ਅਸੀਂ ਚੀਜ਼ ਦੱਸਣਾ ਚਾਹੁੰਦੇ ਆ। ਔਰ ਅੱਜ ਨੱਬੇ ਪਰਸੈਂਟ ਸਰੀਰਕ ਰੋਗ ਜਿਹੜੇ ਆ ਰਹੇ ਆ ਉਹ ਇਸੇ ਕਾਰਨ ਕਰਕੇ ਆ ਰਹੇ ਆ, ਪਰ ਇਸ ਚੀਜ਼ ਦਾ ਕੀ ਕਾਰਨ ਵਾ ਇਹ ਵੀ ਕਿਸੇ ਨੂੰ ਨਹੀਂ ਪਤਾ। ਹੁਣ ਜਿਹੜੀ ਪਿਛਲੀ ਵੀਡੀਓ ਪਈ ਸੀ, ਲੋਕਾਂ ਦੇ ਫੋਨ ਆ ਰਹੇ ਸੀ ਮੈਨੂੰ ਇਸ ਚੀਜ਼ ਦੀ ਸਮੱਸਿਆ ਵਾ, ਪਰ ਨਹੀਂ, ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ ਅੱਸੀ ਪਰਸੈਂਟ ਲੋਕਾਂ ਨੂੰ ਇਹ ਸਮੱਸਿਆ ਨਹੀਂ ਗੀ, ਸਿਰਫ ਵੀਹ ਪਰਸੈਂਟ ਇਹੋ ਜਿਹੇ ਲੋਕ ਨੇ ਜਿਨ੍ਹਾਂ ਨੂੰ ਇਹ ਸਮੱਸਿਆ ਨੇ, ਔਰ ਜਿਹੜੇ ਅੱਸੀ ਪਰਸੈਂਟ ਨੇ ਉਹਨਾਂ ਨੂੰ ਸਮੱਸਿਆ ਦਾ ਕਾਰਨ ਕੋਈ ਹੋਰ ਆ। ਫੋਰ ਐਗਜ਼ਾਮਪਲ, ਕਾਰਨ ਦੇ ਵਿੱਚ ਜਿਹਨੂੰ ਸ਼ੂਗਰ ਵਾ, ਸ਼ੂਗਰ ਦੇ ਨਾਲ ਵੀ ਇਹ ਸਮੱਸਿਆ ਇਸ ਗ੍ਰਸਤੀ ਜੀਵਨ ਦੇ ਵਿੱਚ ਬੜਾ ਇਫੈਕਟ ਪੈਂਦਾ। ਜਿਹਦਾ ਖੂਨ ਗਾੜ੍ਹੇਪਨ ਦੇ ਵਿੱਚ ਵਾ, ਜਿਹਨੂੰ ਕੋਲੇਸਟ੍ਰੋਲ ਲੈਵਲ ਵੱਧਦਾ ਵਾ, ਉਹ ਵੀ ਇਸ ਚੀਜ਼ ਦਾ ਕਾਰਨ ਮੰਨਦਾ ਵਾ ਆਪਾਂ। ਔਰ ਜਿਹਦਾ ਹਾਈ ਬਲੱਡ ਪ੍ਰੈਸ਼ਰ ਵਾ, ਉਹ ਵੀ ਇਸ ਚੀਜ਼ ਕਰਕੇ ਹੁੰਦਾ ਵਾ। ਔਰ ਜਿਹਨੂੰ ਕਿਡਨੀ ਦੀ ਸਮੱਸਿਆ ਵਾ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਸਰੀਰਕ ਰੋਗ, ਜਿਹਦਾ ਲੀਵਰ ਫੈਟੀ ਵਾ, ਸਭ ਤੋਂ ਵੱਧ ਇਫੈਕਟ ਪਾਉਂਦਾ ਉਹ ਗ੍ਰਸਤੀ ਜੀਵਨ ਤੇ। ਪਰ ਅੱਜ ਲੋਕ ਕਹਿ ਰਹੇ ਆ ਕਿ ਮੈਨੂੰ ਗ੍ਰਸਤੀ ਜੀਵਨ ਦੀ ਦਵਾਈ ਦੇ, ਪਰ ਨਹੀਂ, ਜਦੋਂ ਤੱਕ ਤੁਹਾਡਾ ਕਾਰਨ ਨਹੀਂ ਕਲੀਅਰ ਹੋਏਗਾ ਉਦੋਂ ਤੱਕ ਤੁਸੀਂ ਇਸ ਰੋਗ ਦੇ ਉੱਪਰ ਆਪਣੀ ਜਿਹੜੀ ਕਾਮਯਾਬੀ ਨਹੀਂ ਪਾ ਸਕਦੇ।
ਓਕੇ,
ਸੋ ਸਾਡਾ ਕੰਮ ਆ ਕਾਰਨ ਦੇ ਉੱਤੇ ਕੰਮ ਕਰਨਾ, ਵੀ ਜਿਹੜਾ ਤੁਹਾਡਾ ਸਰੀਰ ਦਾ ਕਾਰਨ ਵਾ ਜਿਸ ਕਰਕੇ ਦਿੱਕਤ ਆ ਰਹੀ ਆ, ਜਦੋਂ ਉਹ ਸੋਲਵ ਹੋ ਜਾਏਗੀ ਤੁਹਾਡੀ ਇਹ ਦਿੱਕਤ ਆਪਣੇ ਆਪ ਸਹੀ ਹੋ ਜਾਏਗੀ। ਜਿਹੜਾ ਅੱਜ ਨੁਸਖਾ ਲੈ ਕੇ ਆਏ ਆ ਇਹ ਉਸੇ ਕਾਰਨਾਂ ਨੂੰ ਸਹੀ ਕਰੇਗਾ।
ਕੀ ਬਾਤ,
ਜਦੋਂ ਇਹ ਕਾਰਨ ਸਹੀ ਹੋਣਗੇ ਤੇ ਗ੍ਰਸਤੀ ਜੀਵਨ ਆਪਣੇ ਆਪ ਸਹੀ ਹੋ ਜਾਏਗਾ।
ਕੀ ਬਾਤ ਹੈ, ਕੀ ਬਾਤ ਹੈ। ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਇਹ ਮੱਖਣ ਫਲ ਹੈਗਾ, ਮੇਰਾ ਸਵਾਲ ਫੇਰ ਉਹੀ ਹੈ, ਤੁਸੀਂ ਕਹਿ ਰਹੇ ਹੋ ਕਿ ਮੱਖਣ ਵਾਂਗੂ ਸਮੂਥ ਕਰ ਦੇਗਾ। ਕੀ ਫਾਇਦੇ ਹੋਣ ਵਾਲੇ ਨੇ ਇਹ ਮੱਖਣ ਫਲ ਦੇ, ਇਹ ਬਦਾਮ ਦੇ, ਕੇਲਿਆਂ ਦੇ, ਦੁੱਧ ਦੇ?
ਦੇਖੋ ਫਰੂਕੀ ਸਾਹਿਬ, ਜਿਹੜੇ ਆਪਣੇ ਨੁਸਖੇ ਨੇ ਤੇ ਕੰਮ ਕਰਨਾ ਉਹ ਤਾਂ ਕਰਨਾ ਹੀ ਕਰਨਾ, ਪਰ ਮੈਂ ਅੱਜ ਥੋੜਾ ਜਿਹਾ ਤੁਹਾਨੂੰ ਮੱਖਣ ਫਲ ਬਾਰੇ ਦੱਸੂਗਾ ਕਿ ਮੱਖਣ ਫਲ ਸਾਡੇ ਸਰੀਰ ਨੂੰ ਕਿੱਦਾਂ ਮੱਖਣ ਵਾਂਗ ਕਰ ਲੇਗਾ। ਕਿਉਂਕਿ ਅੱਜ ਜਿਵੇਂ ਕਰਨ ਜੀ ਨੇ ਦੱਸਿਆ ਕਿ ਗ੍ਰਸਤ ਜੀਵਨ ਨੂੰ ਪ੍ਰਭਾਵਿਤ ਕਰਨ ਵਾਲੇ ਕਾਰਨ ਬਹੁਤ ਜ਼ਿਆਦੇ ਆ, ਆਪਾਂ ਉਹ ਕਾਰਨਾਂ ਦੇ ਉੱਤੇ ਕੰਮ ਕਰਾਂਗੇ। ਹੁਣ ਮੱਖਣ ਫਲ ਦਾ ਪਹਿਲਾ ਫਾਇਦਾ, ਇਹ ਸਾਡੇ ਸਰੀਰ ਦੀ ਗੰਦਗੀ ਨੂੰ ਬਾਹਰ ਕੱਢੇਗਾ।
ਠੀਕ ਹੈ,
ਦੂਜਾ ਫਾਇਦਾ, ਸਾਡੇ ਮੂੰਹ ਦੀ ਬਦਬੂ ਨੂੰ ਜਿਹੜੀ ਹੁਣ ਉਹ ਕਿਉਂ ਆ, ਕਿਉਂਕਿ ਡਾਈਜੈਸ਼ਨ 'ਚ ਪ੍ਰੋਬਲਮ ਆ, ਉਹ ਮੂੰਹ 'ਚ ਬਦਬੂ ਆਉਂਦੀ, ਉਹਨੂੰ ਠੀਕ ਕਰੇਗਾ। ਤੀਜਾ ਫਾਇਦਾ, ਸਾਡੇ ਹਾਈ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰੇਗਾ।
ਠੀਕ ਹੈ,
ਚੌਥਾ ਫਾਇਦਾ, ਕੋਲੇਸਟ੍ਰੋਲ, ਟ੍ਰਾਈਗਲਿਸਰਾਈਡ ਇਹਨਾਂ ਨੂੰ ਕੰਟਰੋਲ ਕਰੇਗਾ, ਲੀਵਰ ਨੂੰ ਪੂਰਾ ਸਟਰੋਂਗ ਕਰੇਗਾ। ਇਹਦੇ 'ਚ ਵਿਟਾਮਿਨ ਈ ਤੇ ਵਿਟਾਮਿਨ ਸੀ ਆ, ਜਿਹੜਾ ਗੰਦਗੀ ਨੂੰ ਬਾਹਰ ਕੱਢਣ ਵਿੱਚ ਬਹੁਤ ਹੈਲਪ ਕਰਦਾ, ਔਰ ਵਿਟਾਮਿਨ ਸੀ ਸਾਡੀ ਬਾਡੀ ਵਾਸਤੇ ਬਹੁਤ ਬੈਸਟ ਫਾਇਦੇਮੰਦ ਆ, ਉਹ ਜਿਹੜਾ ਇਹ ਇਹਦੇ 'ਚ ਭਰਪੂਰ ਆ। ਫਿਰ ਇਹਦੇ 'ਚ ਅੱਜ ਕੀ ਹੋ ਰਿਹਾ, ਦੇਖੋ <clears throat> celebrity ਦੇਖਦੇ ਆ, ਪੰਜਾਹ ਸਾਲ ਦੀ ਉਮਰ 'ਚ, ਸੱਠ ਸਾਲ ਦੀ ਉਮਰ 'ਚ ਬੜੇ ਯੰਗ ਆ, ਉਹ ਆਪਣੀ ਕੈਲਰੀਜ਼ ਪੂਰੀ ਕਰਦੇ ਆ, ਉਹ ਕਰਕੇ ਤੇ ਉਦੋਂ ਬਾਅਦ ਚ ਉਦੋਂ ਬਾਅਦ ਖਾਣਾ ਹੈ। ਪਰ ਸਾਡੇ ਵਰਗੇ ਅੱਠ ਅੱਠ ਦਸ ਦਸ ਰੋਟੀਆਂ ਖਾ ਲੈਂਦੇ, ਅਸੀਂ ਕਹਿੰਦੇ ਵੀ ਸਾਡੀ ਉਹ ਚੀਜ਼ ਦਾ ਧਿਆਨ ਹੈ। ਇਹਦੇ 'ਚ ਜਿਹੜੀ ਗੁੱਡ ਆਪਣੀ ਕੈਲਰੀਜ਼ ਆ, ਉਹ ਗੁੱਡ ਫੈਟ ਆਪਾਂ ਕਹਿ ਦਿੰਦੇ, ਉਹ ਬਹੁਤ ਵਧੀਆ।
ਗੁੱਡ ਫੈਟ। ਅੱਛਾ,
ਸੌ ਸੌ ਗ੍ਰਾਮ ਦੇ ਵਿੱਚ ਇੱਕ ਸੌ ਸੱਠ ਕੈਲਰੀ ਆਪਾਂ ਜਿਵੇਂ ਚੀਕੂ 'ਚ, ਕੇਲੇ 'ਚ, ਹੋਰ ਚੀਜ਼ਾਂ 'ਚ ਮਿਲਦੀ ਆ ਸੌ, ਪਰ ਇਹਦੇ 'ਚ ਇੱਕ ਸੌ ਸੱਠ ਕੈਲਰੀ ਸਾਨੂੰ ਮਿਲ ਜਾਂਦੀ ਆ, ਜਿਹੜੀ ਸਾਡੀ ਬਾਡੀ ਵਾਸਤੇ ਬਹੁਤ ਹੀ ਵਧੀਆ। ਫਿਰ ਫਿਰ ਇਹ ਬਿਲਕੁਲ ਜੀ ਬਿਲਕੁਲ ਗੁੱਡ ਫੈਟ ਹੈ, ਔਰ ਇਹ ਇਹਨੇ ਬੈਡ ਫੈਟ ਨੂੰ ਘਟਾਉਣਾ।
ਗੁੱਡ ਫੈਟ ਵੀ ਹੈ। ਮੈਂ ਇਹ ਵੀ। ਅੱਛਾ,
ਹੁਣ ਦੇਖੋ ਕੋਲੇਸਟ੍ਰੋਲ ਦੋ ਤਰ੍ਹਾਂ ਦਾ, ਗੁੱਡ ਆ ਤੇ ਬੈਡ।
ਠੀਕ ਹੈ,
ਇਹਨੇ ਗੁੱਡ ਨੂੰ ਕੰਟਰੋਲ ਕਰਨਾ, ਬੈਡ ਨੂੰ ਇਹਨੇ ਘਟਾ ਦੇਣਾ।
ਠੀਕ ਹੈ।
ਔਰ ਇੱਕ ਲਾਸਟ ਚੀਜ਼ ਹੋਰ, ਇਹ ਐਂਟੀ ਕੈਂਸਰ।
ਅੱਛਾ
ਅੱਜ ਕੈਂਸਰ ਬਹੁਤ ਵੱਡੇ ਪੱਧਰ ਤੇ ਵੱਧ ਰਿਹਾ, ਕਿਉਂਕਿ ਪਾਣੀ ਖਰਾਬ ਹੋ ਗਿਆ, ਖਾਣ ਪੀਣ ਖਰਾਬ ਹੋ ਗਿਆ, ਔਰ ਇਹ ਐਂਟੀ ਕੈਂਸਰ ਆ, ਇਹ ਕੈਂਸਰ ਦੇ ਉੱਪਰ ਹੀ ਬਹੁਤ ਵੱਡਾ ਕੰਮ ਕਰੇਗਾ। ਹੋਰ ਬੜੇ ਅਨੇਕਾਂ ਫਾਇਦੇ ਆ ਜਦੋਂ ਅਸੀਂ ਇਸ ਮੱਖਣ ਫਲ ਨੂੰ ਯੂਜ਼ ਕਰਾਂਗੇ। ਠੀਕ ਹੈ ਜੀ।
ਜੀ ਜੀ ਜੀ। ਤੇ ਫਿਰ ਇਹ ਨੁਸਖਾ ਫਾਰਮੂਲਾ ਡਾਕਟਰ ਸਾਹਿਬ ਕਿਹਨਾਂ ਦੇ ਉੱਤੇ ਕੰਮ ਕਰੇਗਾ? ਹੁਣ ਸਾਨੂੰ ਇਹ ਵੀ ਦੱਸ ਦਿਓ ਵੀ ਆਲ ਓਵਰ ਤਾਂ ਤੁਸੀਂ ਦੱਸਤਾ, ਕੰਮ ਕਿਹਨਾਂ ਤੇ ਕਰੇਗਾ, ਬਣਾ ਖਾਸ ਕਰਕੇ ਕਿਹਨਾਂ ਵਾਸਤੇ ਰਹੇ ਹਾਂ ਅਸੀਂ ਇਹ ਨੁਸਖਾ ਫਾਰਮੂਲਾ?
ਦੇਖੋ ਜੀ, ਅੱਜ ਨਾ ਸਭ ਤੋਂ ਜ਼ਿਆਦਾ ਗ੍ਰਸਤ ਜੀਵਨ ਪ੍ਰਭਾਵਿਤ ਹੋ ਰਿਹਾ। ਅੱਜ ਨਾ ਖਾਣਾ ਪੀਣਾ, ਸੌਫਟ ਡਰਿੰਕ ਇਸ ਤਰ੍ਹਾਂ ਦਾ, ਅਜੀਨਾਮਾਟੋ ਸਭ ਤੋਂ ਜ਼ਿਆਦਾ ਯੂਜ਼ ਹੋ ਰਿਹਾ, ਜੰਕ ਫੂਡ, ਲੈ ਵਰਤਿਆ ਜਾ ਰਿਹਾ, ਪਰ ਅੱਜ ਦੀ ਯੰਗ ਜਨਰੇਸ਼ਨ ਨੂੰ ਇਹ ਪਤਾ ਨਹੀਂ ਕਿ ਅਸੀਂ ਜੀਭ ਦੇ ਸਵਾਦ ਪਿੱਛੇ ਸਾਰੇ ਸਰੀਰ ਦਾ ਸਵਾਦ ਖਰਾਬ ਕਰਦੇ ਜਾ ਰਹੇ ਹਾਂ। ਇਹ ਸਭ ਤੋਂ ਪਹਿਲਾਂ ਸਾਡਾ ਗ੍ਰਸਤ ਜੀਵਨ ਨੂੰ ਪ੍ਰਭਾਵ। ਅੱਜ ਦੇਖੋ, ਇਹ ਫੀਮੇਲ ਦੇ ਵਿੱਚ ਸਾਡੇ ਕੋਲ ਪੇਸ਼ੈਂਟ ਆਉਂਦੇ ਆ, ਫੀਮੇਲ ਜ਼ਿਆਦਾ ਚਿੜਚਿੜਾਪਨ ਬਹੁਤ ਆ, ਗੁੱਸਾ ਬਹੁਤ ਆ, ਖਿੱਝ ਕੇ ਪੈਣਾ, ਪਰ ਜਦੋਂ ਉਹ ਆਪਣੇ ਗ੍ਰਸਤ ਜੀਵਨ ਤੋਂ ਸੰਤੁਸ਼ਟ ਨਹੀਂ ਹੋਣਗੇ ਤਾਂ ਉਹਨਾਂ ਦੇ ਅੰਦਰ ਇਸ ਤਰ੍ਹਾਂ ਦੇ ਸੁਭਾਅ 'ਚ ਚੇਂਜ ਆਉਣਗੇ। ਦੂਜਾ ਕਾਰਨ, ਫੀਮੇਲ ਚੰਦਰ ਬਿਰਤੀ ਹੈ। ਹੁਣ ਜਦੋਂ ਚੰਦਰ, ਅੱਜ ਕੀ ਹੋ ਰਿਹਾ, ਅੱਜ ਅਸੀਂ ਬੰਦ ਕਮਰੇ ਵਿੱਚ ਰਹਿ ਰਹੇ ਹਾਂ, ਪਲੱਸ ਆਪਦੇ ਗ੍ਰਸਤ ਜੀਵਨ ਤੋਂ ਸੰਤੁਸ਼ਟ ਨਹੀਂ ਹੋ ਰਹੀ, ਤੇ ਉਹਦਾ ਜਿਹੜਾ ਚੰਦਰ ਲੈਵਲ ਘਟ ਕੇ ਸੂਰਜ ਲੈਵਲ ਵੱਧ ਜਾਏਗਾ। ਔਰ ਜਦੋਂ ਸੂਰਜ ਲੈਵਲ ਵੱਧ ਜਾਏਗਾ, ਜਿਹੜਾ ਮਰਦ ਹੈ ਇਹ ਸੂਰਜ ਬਿਰਤੀ ਆ, ਔਰਤ ਚੰਦਰ ਬਿਰਤੀ ਆ। ਹੁਣ ਜਦੋਂ ਦੇਖੋ ਸੂਰਜ ਅੱਗ ਆ ਤੇ ਚੰਦਰਮਾ ਪਾਣੀ ਆ। ਹੁਣ ਜਦੋਂ ਸੂਰਜ ਲੈਵਲ ਘਟ ਕੇ ਚੰਦਰ, ਸੌਰੀ, ਚੰਦਰ ਲੈਵਲ ਘਟ ਕੇ ਸੂਰਜ ਲੈਵਲ ਵਧੇਗਾ ਤਾਂ ਫਿਰ ਅੱਗ ਨਾਲ ਅੱਗ ਭਿੜੇਗੀ। ਤਾਂ ਇਸ ਲਈ ਉਹਨੂੰ ਸ਼ਾਂਤ ਕਰਨ ਲਈ ਘਰ ਦੇ ਅੱਜ ਨੱਬੇ ਪਰਸੈਂਟ ਜਿਹੜੇ ਘਰਾਂ 'ਚ ਕਲੇਸ਼ ਆ, ਨੱਬੇ ਪਰਸੈਂਟ ਅੱਜ ਘਰ ਦੇ ਵਿੱਚ ਲੜਾਈਆਂ, ਤਲਾਕ ਹੋਣ ਦੇ ਮੁੱਖ ਕਾਰਨ ਜਿਹੜੇ ਆ, ਉਹ ਕਾਰਨਾਂ ਉੱਤੇ ਗ੍ਰਸਤ ਇਹ ਨੁਸਖਾ ਕੰਮ ਕਰੇਗਾ। ਜਦੋਂ ਉਹ ਆਪਣੇ ਪਾਰਟਨਰ ਦੇ ਪਾਰਟਨਰ ਦੇ ਨਾਲ ਉਹਨੂੰ ਉਹਦੇ ਨਾਲ ਪੂਰਾ ਗ੍ਰਸਤ ਜੀਵਨ ਨੂੰ ਇੱਕ ਦੂਜੇ ਨਾਲ ਪੂਰਾ ਸੈਟੀਸਫਾਈ ਸੈਟੀਸਫਾਈ ਹੋ ਜਾਣਗੇ, ਤਾਂ ਉਹਨਾਂ ਦੇ ਇੱਕ ਚੀਜ਼ ਹੋਰ ਆ, ਇੱਕ ਕਲੀਅਰ ਕਰਾਂ, ਜੇ ਉਹ ਆਪਸ ਚ ਦੋਨੇ ਸੈਟੀਸਫਾਈ ਹੋ ਜਾਣਗੇ ਸਰ, ਉਹਨਾਂ ਨੂੰ ਕਿਸੇ ਡਾਕਟਰ ਦੀ ਨਹੀਂ ਲੋੜ, ਉਹਨਾਂ ਨੂੰ ਕਿਸੇ ਦਵਾਈ ਦੀ ਨਹੀਂ ਲੋੜ, ਕਿਉਂਕਿ ਇਹ ਚੀਜ਼ ਕੁਦਰਤ ਨੇ ਖੁਦ ਡਿਜ਼ਾਈਨ ਕਰਕੇ ਦਿੱਤੀ ਹੈ ਕਿ ਜੇ ਤੁਸੀਂ ਤੰਦਰੁਸਤ ਰਹਿਣਾ, ਤੁਹਾਨੂੰ ਆਪਣੇ ਆਪ ਨਾਲ ਇੱਕ ਦੂਜੇ ਨਾਲ ਸਹਿਯੋਗ ਨਾਲ ਰਹਿਣਾ ਪਏਗਾ ਜੀ।
ਸਹਿਯੋਗ ਸਹਿਯੋਗ ਸਹਿਯੋਗ। ਹੂੰ ਹੂੰ ਜੀ ਜੀ ਜੀ। ਅੱਛਾ, ਤੁਸੀਂ ਕਹਿ ਰਹੇ ਸੀ ਵੀ ਪੇਟ ਵਾਸਤੇ ਤਾਂ ਇਹ ਮਤਲਬ ਕਹਿ ਲਓ ਵੀ ਚਮਤਕਾਰੀ ਇਹਦੇ ਜਿਹੜੇ ਰਿਜ਼ਲਟ ਹੈਗੇ ਨੇ, ਜਿਹੜਾ ਜ਼ਿੰਦਗੀ ਦੇ ਵਿੱਚ ਇੱਕ ਅੱਧਾ ਜਾਂ ਇੱਕ ਐਵੋਕਾਡੋ ਮੱਖਣ ਫਲ ਖਾਣਾ ਸ਼ੁਰੂ ਕਰ ਦੇਗਾ।
ਬਿਲਕੁਲ ਜੀ, ਬਿਲਕੁਲ। ਦੇਖੋ, ਜਦੋਂ ਅਸੀਂ ਇਹਨੂੰ ਖਾਣਾ ਸ਼ੁਰੂ ਕਰਾਂਗੇ ਨਾ, ਇਹਨੇ ਇਹ ਸਰ ਆਪਣੇ ਪਹਿਲੇ, ਦੂਜੇ, ਤੀਜੇ ਦਿਨ ਤੋਂ ਹੀ, ਮਤਲਬ ਕਿ ਪਹਿਲੇ ਤੀਜੇ ਦਿਨ ਤੋਂ ਹੀ ਇਹਨੇ ਆਪਣਾ ਜਿਹੜਾ ਕੰਮ ਸਟਾਰਟ ਕਰਨਾ ਸ਼ੁਰੂ ਕਰ ਦੇਣਾ।
ਕੰਮ ਕਦੋਂ ਤੋਂ ਸ਼ੁਰੂ ਕਰੇਗਾ ਇਹ ਫਲ?
ਔਰ ਜਿਵੇਂ ਜਿਵੇਂ ਤੁਸੀਂ ਇਹਨੂੰ ਯੂਜ਼ ਕਰੋਗੇ, ਵਰਤੋਗੇ, ਆਪਾਂ ਉਹਨਾਂ ਚੀਜ਼ਾਂ ਤੋਂ, ਉਹ ਕੈਮੀਕਲ ਤੋਂ ਛੁਟਕਾਰਾ ਪਵਾ ਲਾਂਗੇ।
ਜੀ ਜੀ ਜੀ। ਚਲੋ, ਬਹੁਤ ਸਾਰੀਆਂ ਚੀਜ਼ਾਂ ਅੱਜ ਦੱਸੀਆਂ ਨੇ ਡਾਕਟਰ ਸਾਹਿਬ ਨੇ, ਔਰ ਨੁਸਖਾ ਹੁਣ ਅਸੀਂ ਬਗੈਰ ਦੇਰੀ ਤੋਂ ਇਹ ਨੁਸਖਾ ਫਾਰਮੂਲਾ ਅਸੀਂ ਤਿਆਰ ਕਰਾਂਗੇ। ਡਾਕਟਰ ਕਰਨ ਨੇ ਜਿਹੜੇ ਸਾਡੇ ਨੁਸਖੇ ਫਾਰਮੂਲਾ ਤਿਆਰ ਕਰਨ ਦੇ ਵਿੱਚ ਹਮੇਸ਼ਾ ਹੀ ਸਾਡਾ ਮਦਦ ਕਰਦੇ ਨੇ, ਸਾਡਾ ਸਹਿਯੋਗ ਕਰਦੇ ਨੇ। ਅੱਛਾ, ਸਭ ਤੋਂ ਪਹਿਲਾਂ ਕਿਵੇਂ ਬਣਾਉਣਾ ਜੀ ਨੁਸਖਾ, ਇਹ ਫਾਰਮੂਲਾ ਜਿਹੜਾ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਜਿਹੜਾ ਕੇਲੇ ਲਿੱਤਾ ਵਾ, ਉਹ ਕੇਲੇ ਨੂੰ ਆਪਾਂ ਇਹਦੇ ਵਿੱਚ
ਅੱਛਾ, ਕੇਲਾ ਕਿੰਨਾ ਲੈਣਾ ਨੁਸਖੇ 'ਚ? ਇੱਕ ਲੈਣਾ ਨੇ, ਦੋ ਲੈਣਾ?
ਸਿਰਫ ਸਿਰਫ ਇੱਕ ਕੇਲਾ ਹੀ ਲਵਾਂਗੇ ਆਪਾਂ, ਠੀਕ ਹੈ ਜੀ। ਇੱਕ ਕੇਲੇ ਨੂੰ ਆਪਾਂ ਮਿਕਸੀ ਦੇ ਵਿੱਚ ਰੱਖਾਂਗੇ, ਠੀਕ ਹੈ ਜੀ।
ਠੀਕ ਹੋ ਗਿਆ,
ਉਸ ਤੋਂ ਬਾਅਦ ਜਿਹੜਾ ਆਹ ਆਪਣਾ ਮੱਖਣ ਫਲ, ਜਿਹਨੇ ਤੁਹਾਡੀ ਜ਼ਿੰਦਗੀ ਦੇ ਵਿੱਚ ਬਹਾਰ ਲੈ ਕੇ ਆਣੀ ਆ, ਉਸ ਫਲ ਨੂੰ ਵੀ ਆਪਾਂ ਇਹਦੇ ਵਿੱਚ ਐਡ ਕਰਾਂਗੇ।
ਠੀਕ ਠੀਕ ਹੈ।
ਤੁਸੀਂ ਇੱਕ ਫਲ ਲੈ ਕੇ ਇਹਨੂੰ ਅੱਧੇ ਨੂੰ ਐਡ ਕਰ ਸਕਦੇ ਹੋ ਇਹਦੇ ਵਿੱਚ।
ਔਰ ਉਸ ਤੋਂ ਬਾਅਦ ਜਿਹੜੇ ਆਪਣੇ ਬਦਾਮ ਗਿਰੀ ਆ, ਚਾਰ ਗਿਰੀਆਂ ਤੁਸੀਂ ਆਪਾਂ ਜਿਹੜੀਆਂ ਕੱਢ ਕੇ ਰੱਖੀਆਂ ਵਾ, ਇਹ ਆਪਾਂ ਇਹਦੇ ਵਿੱਚ ਮਿਕਸ ਕਰਾਂਗੇ।
ਠੀਕ ਹੈ, ਮਤਲਬ ਅਸੀਂ ਭਿਉਂ ਕੇ ਰੱਖਣੀਆਂ ਨੇ ਗਿਰੀਆਂ ਰਾਤ ਵੇਲੇ?
ਬਿਲਕੁਲ ਜੀ ਬਿਲਕੁਲ, ਇਹ ਰਾਤ ਸਾਰੀ ਭਿੱਜੀਆਂ ਰਹਿਣਗੀਆਂ ਗਿਰੀਆਂ, ਠੀਕ ਹੈ ਜੀ।
ਹੂੰ
ਔਰ ਉਸ ਤੋਂ ਬਾਅਦ ਲਾਸਟ ਦੇ ਵਿੱਚ ਇੱਕ ਗਲਾਸ ਦੁੱਧ। ਹੁਣ ਕਈਆਂ ਦੇ ਮਨ 'ਚ ਸਵਾਲ ਹੋਏਗਾ ਕਿ ਅਸੀਂ ਡਾਕਟਰ ਸਾਹਿਬ ਨੂੰ ਮਿਲਣ ਜਾਂਦੇ, ਡਾਕਟਰ ਸਾਹਿਬ ਤਾਂ ਦੁੱਧ ਸਾਡਾ ਬੰਦ ਕਰਾਉਂਦੇ ਆ। ਔਰ ਦੁੱਧ ਅਸੀਂ ਬੰਦ ਕਰਾਉਂਦੇ ਆ, ਪਰ ਜਿਹੜਾ ਇਹ ਦੁੱਧ ਵਾ, ਜੇ ਤੁਹਾਨੂੰ ਦੇਸੀ ਗਾਂ ਦਾ ਕਿਤੋਂ ਦੁੱਧ ਮਿਲਦਾ ਵਾ ਤਾਂ ਉਹ ਦੁੱਧ ਤੁਹਾਡੇ ਵਾਸਤੇ ਵਰਦਾਨ ਆ, ਕਿਉਂਕਿ ਜਿਹੜੀ ਦੇਸੀ ਗਾਂ ਦਾ ਦੁੱਧ ਆ ਉਹ ਅਠਾਨਵੇਂ ਪਰਸੈਂਟ ਤੱਕ ਸ਼ੁੱਧ ਹੁੰਦਾ ਵਾ। ਔਰ ਇਹ ਦੇਸੀ ਗਾਂ ਦਾ ਦੁੱਧ ਹੀ ਆ ਜਿਹੜਾ ਆਪਾਂ ਇਹਦੇ ਵਿੱਚ ਇਸਤੇਮਾਲ ਕਰ ਰਹੇ। ਔਰ ਦੇਸੀ ਗਾਂ ਦਾ ਦੁੱਧ ਅਸੀਂ ਅੱਜ ਵੀ ਕਹਿੰਦੇ ਆ ਤੁਸੀਂ ਦਿਨ ਦੇ ਵਿੱਚ ਦੋ ਵਾਰ ਵੀ ਲੈ ਸਕਦੇ ਹੋ।
ਹੂੰ
ਸੋ ਇੱਕ ਜਿਹੜਾ ਦੁੱਧ ਦਾ ਗਲਾਸ ਆ ਉਹ ਆਪਾਂ ਇਹਦੇ ਵਿੱਚ ਐਡ ਕਰਾਂਗੇ ਪੂਰੀ ਤਰ੍ਹਾਂ, ਠੀਕ ਹੈ ਜੀ।
ਠੀਕ ਹੋ
ਔਰ ਉਸ ਤੋਂ ਬਾਅਦ ਇਹਨੂੰ ਆਪਾਂ ਚੰਗੀ ਤਰ੍ਹਾਂ ਕ੍ਰਸ਼ ਕਰਾਂਗੇ, ਇੱਕ ਸ਼ੇਕ ਦੇ ਤੌਰ ਤੇ ਬਣਾਵਾਂਗੇ। ਜਿਹੜੇ ਅੱਜ ਲੋਕ ਪ੍ਰੋਟੀਨ ਸ਼ੇਕ ਲੈ ਰਹੇ ਆ, ਇਹ ਸਭ ਤੋਂ ਵਧੀਆ ਪ੍ਰੋਟੀਨ ਸ਼ੇਕ ਆ। ਕਿਸੇ ਵੀ ਉਮਰ ਦੇ ਵਿੱਚ ਤੁਸੀਂ ਇਹਨੂੰ ਲੈ ਸਕਦੇ ਹੋ। ਸੱਤਰ ਸਾਲ ਦੀ ਉਮਰ ਦੇ ਵਿੱਚ ਤੁਹਾਨੂੰ ਤੀਹ ਸਾਲ ਵਾਲਾ ਸਵਾਦ, ਤੀਹ ਸਾਲ ਵਾਲਾ ਮਜ਼ਾ ਇਹ ਸ਼ੇਕ, ਔਰ ਤੁਹਾਡੇ ਜੀਵਨ ਦੇ ਵਿੱਚ ਜਿਹੜੀ ਐਨਰਜੀ ਚਾਹੀਦੀ ਆ, ਇਹ ਐਨਰਜੀ ਇਹ ਸ਼ੇਕ ਤੁਹਾਡੇ ਜੀਵਨ ਵਿੱਚ ਲੈ ਕੇ ਆਏਗਾ। ਹੁਣ ਆਪਾਂ ਇਹਨੂੰ ਬਣਾਵਾਂਗੇ।
ਕਿਆ ਜੀ ਜੀ,
ਲਓ ਜੀ, ਹੁਣ ਇਹ ਸ਼ੇਕ ਬਣ ਕੇ ਤਿਆਰ ਹੋ ਚੁੱਕਾ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇਹਨੂੰ ਖੋਲਾਂਗੇ।
ਕਿਆ ਬਾਤ ਹੈ, ਕਿਆ ਬਾਤ ਹੈ। ਇਹ ਤਾਂ ਖੋਲਦੇ ਸਾਰੇ ਦੇ ਵਿੱਚੋਂ ਐਵੇਂ ਦੀ ਫ੍ਰੈਗਨੈਂਸ ਆਉਣ ਲੱਗ ਜਿਵੇਂ ਜੀ ਦੇਸੀ ਘੀ ਕੜਿਆ ਹੋਇਆ ਹੋਵੇ।
ਬਿਲਕੁਲ ਜੀ ਬਿਲਕੁਲ, ਇਹ ਜੇ ਮੈਂ ਗੱਲ ਕਰਾਂ ਇਹਦੇ ਬੈਨੀਫਿਟ ਬਹੁਤ, ਜਿਵੇਂ ਨਾਗੀ ਸਾਹਿਬ ਨੇ ਦੱਸ ਹੀ ਦਿੱਤੇ ਤੁਹਾਨੂੰ। ਔਰ ਇਹ ਸਭ ਤੋਂ ਜ਼ਿਆਦਾ ਇਫੈਕਟ ਹੀ ਤੁਹਾਡੀ ਗ੍ਰਸਤੀ ਜੀਵਨ ਤੇ ਪਾਏਗਾ, ਕਿਉਂਕਿ ਅੱਜ ਮੈਂ ਅੱਗੇ ਦੱਸਿਆ ਵਾ ਕਿ ਅੱਜ ਉਸੇ ਕਰਕੇ ਹੀ ਸਾਰੇ ਰੋਗ ਆ ਰਹੇ ਆ ਸਰੀਰ ਦੇ ਵਿੱਚ, ਔਰ ਜਦੋਂ ਉਹ ਸਮੱਸਿਆ ਠੀਕ ਹੋ ਗਈ, ਤੁਹਾਡੀ ਇਹ ਸਮੱਸਿਆ ਆਪਣੇ ਆਪ ਠੀਕ ਹੋ ਜਾਣੀ। ਸੋ ਇਹ ਦੇਖੋ, ਹੁਣ ਇਹਨੂੰ ਆਪਾਂ ਕੱਢਾਂਗੇ ਔਰ ਦੇਖੋ ਕਿੱਡਾ ਗਾੜੇ ਪੰਚ ਆ ਰਿਹਾ ਇਹ।
ਕਿਆ ਬਾਤ, ਕਿਆ ਬਾਤ,
ਇਹ ਇੱਕ ਗਲਾਸ ਹੀ ਤੁਹਾਡੀ ਜ਼ਿੰਦਗੀ ਬਦਲ ਸਕਦਾ ਵਾ, ਇੱਕ ਗਲਾਸ ਹੀ ਤੁਹਾਡੇ ਆਉਣ ਵਾਲੀ ਨਸਲ ਬਦਲ ਸਕਦਾ ਵਾ, ਜੋ ਇੱਕ ਗਲਾਸ ਆਪਾਂ ਇਹ ਤਿਆਰ ਕੀਤਾ।
ਕਿਆ
ਕਿਉਂਕਿ ਦੇਖੋ ਫਰੂਕੀ ਸਾਹਿਬ, ਮੈਂ ਅੱਗੇ ਵੀ ਗੱਲ ਕੀਤੀ ਕਿ ਲੋਕ ਅੱਜ ਬੜੀਆਂ ਬੜੇ ਲੋਕ ਇਹ ਗੱਲ ਕਹਿ ਰਹੇ ਆ ਕਿ ਮੈਨੂੰ ਇਸ ਚੀਜ਼ ਦਾ, ਪਰ ਇਸ ਚੀਜ਼ ਦੇ ਤਿੰਨ ਕਾਰਨ ਆ, ਮੈਂ ਤੁਹਾਨੂੰ ਤਿੰਨ ਕਾਰਨ ਕਲੀਅਰ ਕਰਾਂਗੇ। ਸਭ ਤੋਂ ਪਹਿਲਾਂ ਅੱਸੀ ਪਰਸੈਂਟ ਜਿਹੜੇ ਮੈਂ ਕਿਹਾ ਵੀ ਅੱਸੀ ਪਰਸੈਂਟ ਲੋਕਾਂ ਨੂੰ ਸਮੱਸਿਆ ਨਹੀਂ ਗਈ, ਉਹ ਅੱਸੀ ਪਰਸੈਂਟ ਦੇ ਵਿੱਚ ਦੋ ਕੈਟਾਗਰੀਆਂ ਆਉਂਦੀਆਂ। ਇੱਕ ਤਾਂ ਲੋਕਾਂ ਨੂੰ ਇਹ ਆ ਵੀ ਆਪਦੇ ਮਨ ਦੇ ਵਿੱਚ ਡਰ ਵਾ ਕਿ ਜਦੋਂ ਮੈਂ ਆਪਣੇ ਪਾਰਟਨਰ ਕੋਲ ਜਾਵਾਂਗਾ ਸ਼ਾਇਦ ਮੇਰੇ ਕੋਲ ਕੁਛ ਨਾ ਹੋਵੇ, ਇਹ ਅੱਸੀ ਪਰਸੈਂਟ ਦੇ ਵਿੱਚ ਆਂਦਾ ਵਾ। ਔਰ ਸੈਕਿੰਡ ਨੰਬਰ ਤੇ ਲੋਕ ਜਿਨ੍ਹਾਂ ਨੂੰ ਕਹਿ ਰਹੇ ਕਿ ਏਡੀ ਦੀ ਸਮੱਸਿਆ ਵਾ, ਜਿਵੇਂ ਪੰਜਾਬੀ ਭਾਸ਼ਾ 'ਚ ਗੱਲ ਕਰਾਂ, ਜਿਨ੍ਹਾਂ ਨੂੰ ਸਟੈਂਡਿੰਗ ਨਹੀਂ ਹੋ ਰਹੀ, ਉਹ ਸਿਰਫ ਇੱਕ ਡਰ ਕਰਕੇ ਨਹੀਂ ਹੋ ਰਹੀ। ਔਰ ਜਿਹੜੀ ਸਮੱਸਿਆ ਵਾ ਵੀਹ ਪਰਸੈਂਟ, ਉਹ ਸਿਰਫ ਇਹ ਆ ਵੀ ਜਿਨ੍ਹਾਂ ਦੇ ਸਪਰਮ ਸੈੱਲ ਕਾਊਂਟ ਨਹੀਂ ਵਧ ਰਹੇ, ਉਹ ਇਸ ਚੀਜ਼ ਦੇ ਸ਼ਿਕਾਰ ਆ। ਜਿਹੜੇ ਅੱਸੀ ਪਰਸੈਂਟ ਕੈਟਾਗਰੀ ਆ, ਉਹ ਸਿਰਫ ਇਸੇ ਕਰਕੇ ਨਹੀਂ ਕਰ ਪਾ ਰਹੇ ਕਿ ਉਹਨਾਂ ਦੇ ਅੰਦਰ ਇੱਕ ਫੋਬੀਆ ਵਾ, ਇੱਕ ਡਰ ਵਾ ਕਿ ਜੇ ਮੈਂ ਕਿਤੇ ਗਿਆ ਮੇਰੇ ਕੋਲ ਕੁਛ ਨਾ ਹੋਇਆ ਤਾਂ ਮੇਰੀ ਬੇਇੱਜ਼ਤੀ ਹੋ ਜਾਊਗੀ, ਔਰ ਉਹ ਅੱਸੀ ਪਰਸੈਂਟ ਇਸੇ ਕਰਕੇ ਹੀ ਡਿਸਟਰਬ ਹੋ ਰਿਹਾ ਵਾ।
ਠੀਕ ਹੈ ਜੀ।
ਸੋ ਇਹ ਜਿਹੜਾ ਨੁਸਖਾ ਬਣਾਇਆ, ਇਹ ਆਪਾਂ ਸਪੈਸ਼ਲ ਉਹਦੇ ਵਾਸਤੇ ਬਣਾਇਆ ਵਾ, ਔਰ ਇਹਨੂੰ ਇਸਤੇਮਾਲ ਕਰਨ ਦੇ ਨਾਲ ਪਹਿਲੇ ਤਿੰਨ ਦਿਨਾਂ ਦੇ ਵਿੱਚ ਹੀ ਬਦਲਾਅ ਆਏਗਾ। ਪਰ ਅਸੀਂ ਤਿੰਨ ਦਿਨ ਕਹਿੰਦੇ ਆ, ਬੋਡੀ ਦਾ ਅਲੱਗ-ਅਲੱਗ ਸਿਸਟਮ ਆ, ਕਿਸੇ ਨੂੰ ਪਹਿਲੇ ਤਿੰਨ ਦਿਨ 'ਚ ਫਰਕ ਆਂਦਾ, ਕਿਸੇ ਨੂੰ ਪਹਿਲੇ ਪੰਦਰਾਂ ਦਿਨ 'ਚ ਵੀ ਫਰਕ ਆਂਦਾ, ਕਿਸੇ ਨੂੰ ਪਹਿਲੀ ਰਾਤ 'ਚ ਪਹਿਲੀ ਰਾਤ 'ਚ ਵੀ ਫਰਕ ਆਏਗਾ।
ਤੁਸੀਂ ਤਾਂ ਦੱਸ ਰਹੇ ਸੀ ਹਾਂ ਪਹਿਲੀ ਰਾਤ 'ਚ ਵੀ।
ਪਰ ਹਰ ਇੱਕ ਦੀ ਬੋਡੀ ਦਾ ਇਮਿਊਨਿਟੀ ਸਿਸਟਮ ਅਲੱਗ ਆ। ਜੇ ਮੰਨ ਲਓ ਮੈਨੂੰ ਇੱਕ ਰਾਤ 'ਚ ਫਰਕ ਆ ਗਿਆ, ਤੁਹਾਨੂੰ ਇੱਕ ਰਾਤ 'ਚ ਫਰਕ ਆ ਗਿਆ, ਇਹਦਾ ਮਤਲਬ ਇਹ ਨਹੀਂ ਵੀ ਨਾਗੀ ਸਾਹਿਬ ਨੂੰ ਵੀ ਇੱਕ ਰਾਤ 'ਚ ਫਰਕ ਆਏ। ਸੋ ਇਹ ਚੀਜ਼ ਆ, ਹਰ ਇੱਕ ਦੀ ਬੋਡੀ ਦਾ ਇਮਿਊਨਿਟੀ ਸਿਸਟਮ ਅਲੱਗ ਆ। ਸੋ ਉਸ ਤਰੀਕੇ ਨਾਲ ਆਪਾਂ ਇਹਨੂੰ ਚੱਲਾਂਗੇ, ਕਿਸੇ ਨੇ ਇਸ ਚੀਜ਼ ਨੂੰ ਕਨਫਰਮ ਨਹੀਂ ਲੈ ਕੇ ਚੱਲਾਂਗਾ।
ਜੀ ਜੀ, ਚਲੋ। ਅੱਛਾ ਨਾਗੀ ਸਾਹਿਬ, ਤੁਸੀਂ ਹੋਰ ਕੋਈ ਗੱਲ ਕਰਨਾ ਚਾਹੁੰਦੇ ਹੋ?
ਹਾਂਜੀ, ਦੇਖੋ ਜੀ, ਇਹ ਚੀਜ਼ ਬਣ ਗਈ ਹੈ। ਚਲੋ ਇਹ ਮੱਖਣ ਫਲ ਆਪਾਂ ਖਾਵਾਂਗੇ ਜ਼ਰੂਰ। ਮੈਂ ਟੇਸਟ ਕਰਕੇ ਦਿਖਾਣਾ। ਜਦੋਂ ਇਹਨੂੰ ਮੂੰਹ 'ਚ ਆਪਾਂ ਟੇਸਟ ਕੀਤਾ ਨਾ, ਓਏ ਕਿਆ ਬਾਤ, ਮਤਲਬ ਜਿਵੇਂ ਮੱਖਣ ਹੀ ਹੈ ਨਾ ਉਸ ਤਰ੍ਹਾਂ।
ਜੀ ਜੀ ਜੀ
ਹੁਣ ਹੁਣ ਜਿਹੜੀ ਚੀਜ਼ ਮੈਂ ਕਲੀਅਰ ਕਰਨ ਲੱਗਾ, ਇੱਕ ਸੀਕ੍ਰੇਟ ਦੱਸਣ ਲੱਗਾ। ਅੱਜ ਬੜੇ ਪਰਿਵਾਰ ਡਿਸਟਰਬ ਆ। ਇੱਕ ਸੀਕ੍ਰੇਟ ਆ ਜਿਹੜਾ ਮੇਰੇ ਜੀਵਨ 'ਚ, ਜਿੰਨੇ ਮੇਰੇ ਜੀਵਨ 'ਚ ਬਦਲਾਵ ਲੈ ਕੇ ਆਂਦਾ। ਅੱਜ ਡਾਕਟਰ ਨਾਗੀ ਅੱਜ ਅਲੱਗ-ਅਲੱਗ ਪਰਿਵਾਰਾਂ ਤੱਕ ਆਵਾਜ਼ ਪਹੁੰਚ ਰਹੀ ਹੈ। ਮੈਂ ਇੱਕ ਸੀਕ੍ਰੇਟ ਦੱਸਣ ਲੱਗਾ, ਮੈਂ ਚਾਹੂੰਗਾ ਤੁਸੀਂ ਵੀ ਉਹ ਸੀਕ੍ਰੇਟ ਜ਼ਰੂਰ ਇਸ ਸਰੋਤੇ ਕਰੋ। ਸੀਕ੍ਰੇਟ ਕੀ ਹੈ? ਸਭ ਤੋਂ ਪਹਿਲਾਂ ਜਦੋਂ ਤੁਸੀਂ ਸਵੇਰੇ ਉੱਠਦੇ ਹੋ, ਉੱਠਦਿਆਂ ਸਾਰ ਨੱਬੇ ਪਰਸੈਂਟ ਲੋਕ ਉਹ ਜਿਹੜਾ ਫੋਨ ਵੇਖਦੇ ਆ। ਹੁਣ ਤੁਸੀਂ ਉੱਠਦਿਆਂ ਸਾਰ ਸਭ ਤੋਂ ਪਹਿਲਾਂ ਦੇਖੋ, ਜਨਮ ਦਿਨ ਮਨਾਇਆ ਜਾਂਦਾ ਇੱਕ ਸਾਲ ਬਾਅਦ ਹਰੇਕ ਨੂੰ, ਪਰ ਤੁਸੀਂ ਉੱਠਦਿਆਂ ਸਾਰ ਸਵੇਰੇ ਸਭ ਤੋਂ ਪਹਿਲਾਂ ਕੀ ਕਰਨਾ? ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਡਾ ਸ਼ੁਕਰ ਹੈ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਤੁਹਾਡਾ ਸ਼ੁਕਰ ਹੈ ਤੁਸੀਂ ਮੈਨੂੰ ਫਿਰ ਜੀਵਨ ਦਿੱਤਾ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੁਹਾਡਾ ਸ਼ੁਕਰ ਹੈ ਤੁਸੀਂ ਅੱਜ ਮੈਨੂੰ ਨਵਾਂ ਜਨਮ ਦਿੱਤਾ। ਅੱਜ ਉਹ ਮੈਨੂੰ ਦੁਬਾਰਾ ਫਿਰ ਉਸੇ ਇੱਕ ਸ੍ਰਿਸ਼ਟੀ ਦਾ ਆਨੰਦ ਲੈਣ ਲਈ ਦੁਬਾਰਾ ਮੇਰੇ ਸਰੀਰ 'ਚ ਜਾਨ ਪਾਈ। ਬੜੇ ਲੋਕ ਰਾਤ ਨੂੰ ਸੌਂਦੇ ਆ ਪਰ ਸਵੇਰੇ ਉੱਠਦੇ ਨਹੀਂ। ਜੇ ਮੈਂ ਸਵੇਰੇ ਉੱਠਿਆ ਤੇ ਉਹਦੀ ਕਿਰਪਾ ਨਾਲ ਉੱਠਿਆ। ਇੱਕ ਮੈਡੀਟੇਸ਼ਨ ਆ, ਸਵੇਰੇ ਉੱਠ ਕੇ ਚੌਂਕੜਾ ਮਾਰ ਕੇ ਤੁਸੀਂ ਇਸ਼ਨਾਨ ਕੀਤਾ ਨਹੀਂ ਕੀਤਾ, ਤੁਸੀਂ ਬੁਰਸ਼ ਕੀਤਾ ਨਹੀਂ ਕੀਤਾ, ਪਰ ਤੁਸੀਂ ਸਵੇਰੇ ਉੱਠ ਕੇ ਪੰਜ ਤੋਂ ਸੱਤ ਮਿੰਟ ਇਹ ਮੈਡੀਟੇਸ਼ਨ ਕਰ ਲਓ, ਇਹ ਮੈਂ ਤੁਹਾਨੂੰ ਗਰੰਟੀ ਦਿੰਦਾ ਪਹਿਲੇ ਹੀ ਗਿਆਰਾਂ ਤੋਂ ਦਿਨਾਂ ਦੇ ਵਿੱਚ ਵਿੱਚ ਤੁਹਾਡੀ ਬਾਡੀ ਗੁੱਡ ਹਾਰਮੋਨਸ ਬਣਾਉਣਾ ਸ਼ੁਰੂ ਕਰ ਦੇਗੀ। ਜਦੋਂ ਗੁੱਡ ਹਾਰਮੋਨਸ ਬਣਨੇ ਸ਼ੁਰੂ ਕਰ ਗਏ, ਕਿਸੇ ਵੀ ਰੋਗ ਦੀ ਔਕਾਤ ਨਹੀਂ ਤੁਹਾਡੇ ਜੀਵਨ 'ਚ ਲੈ ਕੇ, ਕਿਉਂਕਿ ਮੇਰੇ ਜੀਵਨ 'ਚ ਬਦਲਾਵ ਲੈ ਕੇ ਆਉਣ ਵਾਲੇ ਬਾਬਾ ਦੀਪ ਸਿੰਘ ਜੀ, ਧੰਨ ਗੁਰੂ ਰਾਮਦਾਸ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਔਰ ਮੈਂ ਚਾਹੁੰਦਾ ਤੁਸੀਂ ਵੀ ਇਹ ਜ਼ਰੂਰ ਸਵੇਰੇ ਉੱਠ ਕੇ ਪੰਜ ਤੋਂ ਸੱਤ ਮਿੰਟ, ਦਸ ਮਿੰਟ ਮੈਡੀਟੇਸ਼ਨ ਕਰੋ। ਜਿਵੇਂ ਕਰੋਗੇ ਤੁਹਾਡੇ ਜੀਵਨ 'ਚ ਬਦਲਾਵ ਆਏਗਾ।
ਅੱਛਾ ਨਾਗੀ ਸਾਹਿਬ, ਇਹ ਨੁਸਖਾ ਫਾਰਮੂਲਾ ਤੁਸੀਂ ਮੂਹਰੇ ਪਿਆ ਹੈ, ਬਹੁਤ ਸਾਰੇ ਲੋਕ ਨੇ ਜਿਹੜੇ ਕਹਿੰਦੇ ਨੇ ਜੀ ਅਸੀਂ ਨੁਸਖਾ ਫਾਰਮੂਲਾ ਇਸਤੇਮਾਲ ਕਰਦੇ ਹਾਂ, ਸਾਨੂੰ ਪਰ ਉਸ ਤਰ੍ਹਾਂ ਦਾ ਫਰਕ ਨਹੀਂ ਨਜ਼ਰ ਆਉਂਦਾ, ਫਿਰ ਉਹਨਾਂ ਵਾਸਤੇ ਕੁਝ ਕੁਝ ਨੁਸਖਾ ਫਾਰਮੂਲਾ ਹੋਰ ਰੱਖਿਆ?
ਬਿਲਕੁਲ ਜੀ ਬਿਲਕੁਲ। ਉਹਨਾਂ ਜਿਹੜੇ ਦੇਖੋ ਅਕਿਊਟ, ਸਬਅਕਿਊਟ, ਕ੍ਰੋਨਿਕਲ, ਜਿਵੇਂ ਹਰ ਵਾਰ ਆਪਾਂ ਗੱਲ ਕਰਦੇ ਹਾਂ, ਠੀਕ ਹੈ, ਤੇ ਉਹਨਾਂ ਵਾਸਤੇ ਜਿਹੜੇ ਅਕਿਊਟ, ਸਬਅਕਿਊਟ, ਉਹਨਾਂ ਵਾਸਤੇ ਤਾਂ ਇਹ ਚੀਜ਼ ਕੰਮ ਕਰੇਗੀ। ਜਿਹੜੇ ਕ੍ਰੋਨਿਕਲ ਆ ਗਿਆ, ਉਹਨਾਂ ਵਾਸਤੇ ਫਿਰ ਫਰੂਕੀ ਸਾਹਿਬ, ਬਾਬਾ ਜੀ ਦੀ ਕਿਰਪਾ ਸਦਕਾ ਬ੍ਰਹਮ ਅਸਤਰ ਤਿਆਰ ਆ। ਇਹ ਉਹੀ ਬ੍ਰਹਮ ਅਸਤਰ ਆ ਜਿਹੜਾ ਜੀਵਨ 'ਚ ਬਹਾਰ ਲੈ ਕੇ ਆਉਂਦਾ। ਇਹ ਉਹੀ ਬ੍ਰਹਮ ਅਸਤਰ ਆ ਜਿਹੜੇ ਅੱਜ ਨਿਰਾਸ਼ ਹੋ ਕੇ ਬੈਠੇ ਆ, ਕਹਿੰਦੇ ਬਸ ਹੁਣ ਮੇਰੇ ਜੀਵਨ ਦੀ ਐਂਡ ਆ ਚੁੱਕਿਆ। ਇਹ ਮੁਰਦੇ 'ਚ ਜਾਨ ਪਾਉਣ ਵਾਲਾ ਬ੍ਰਹਮ ਅਸਤਰ ਆ। ਇਹ ਤੋਂ ਬਾਅਦ ਜਿਹਨੂੰ ਜ਼ਰੂਰਤ ਪੈਂਦੀ, ਸਾਨੂੰ ਸੰਪਰਕ ਕਰਕੇ, ਸਾਡੇ ਨਾਲ ਸਲਾਹ ਕਰਕੇ ਤੁਸੀਂ ਇਹ ਲੈ ਸਕਦੇ।
ਇਸਤੇਮਾਲ ਕਿਵੇਂ ਕਰਨਾ ਹੈ?
ਇਹ ਦਿਨ 'ਚ ਤਿੰਨ ਟਾਈਮ ਪਾਣੀ ਦੇ ਵਿੱਚ, ਇਹ ਵਾਟਰ ਬੇਸ ਆ, ਆਪਾਂ ਦਿਨ 'ਚ ਤਿੰਨ ਟਾਈਮ ਆਪਾਂ ਇਹਨੂੰ ਯੂਜ਼ ਕਰਨਾ। ਹੁਣ ਮੈਂ ਤੁਹਾਨੂੰ ਇਹਨੂੰ ਥੋੜਾ ਜਿਹਾ ਤਰੀਕਾ ਇਸਤੇਮਾਲ ਕਰਕੇ ਨਾਲ ਵੀ ਦੱਸਾਂਗੇ। ਲਓ ਜੀ, ਆਪਾਂ ਇਸ ਪਾਣੀ ਦੇ ਵਿੱਚ ਇਹਦੀਆਂ ਕੁਝ ਬੂੰਦਾਂ ਪਾਵਾਂਗੇ। ਇੱਕ ਇਹ ਵਾਟਰ ਬੇਸ ਆ ਜੀ। ਦਿਨ 'ਚ ਤਿੰਨ ਵਾਰ ਆਪਾਂ ਇਹਨੂੰ ਯੂਜ਼ ਕਰਨਾ ਹੁੰਦਾ, ਸਵੇਰ, ਦੁਪਹਿਰ, ਸ਼ਾਮ, ਇਸ ਤਰ੍ਹਾਂ ਨੂੰ ਮਿਕਸ ਕਰਕੇ। ਹੁਣ ਵੇਖਣ ਨਾਲ ਲੱਗੂਗਾ ਕਿ ਦਸ ਬੂੰਦਾਂ ਕੀ ਅਸਰ ਕਰਨੇ। ਇਹ ਉਹ ਦਸ ਬੂੰਦਾਂ ਜਿਹੜੇ ਤੁਹਾਡੇ ਜੀਵਨ 'ਚ ਬਹਾਰ ਲੈ ਕੇ ਆਉਣ ਵਾਲੀਆਂ, ਇਹ ਉਹ ਦਸ ਬੂੰਦਾਂ ਜਿਹੜੀ ਤੁਹਾਡੀ ਤੰਦਰੁਸਤੀ ਲੈ ਕੇ ਆਉਣੀਆਂ, ਇਹ ਉਹੀ ਦਸ ਬੂੰਦਾਂ ਜਿਹੜੇ ਤੁਹਾਡੇ ਵੰਸ਼ ਨੂੰ ਅੱਗੇ ਵਧਾਉਣਗੀਆਂ। ਇਹ ਹੁਣ ਆਪਾਂ ਪੀਵਾਂਗੇ ਜ਼ਰੂਰ। ਬਿਲਕੁਲ ਜੀ, ਇਸ ਤਰ੍ਹਾਂ ਬੜੀ ਈਜ਼ੀਲੀ ਹੈ। ਪਰ ਸਾਡੀ ਆਦਤ ਪਤਾ ਕੀ ਬਣੀ? ਅਲੱਗ-ਅਲੱਗ ਐਕਸਪੈਰੀਮੈਂਟ। ਪਰ ਇਹ ਐਕਸਪੈਰੀਮੈਂਟ ਨਹੀਂ ਹੈ, ਇਹ ਹੰਡਰਡ ਪਰਸੈਂਟ ਹਰਬਲ ਮੈਡੀਸਨ ਦਾ ਇਲਾਜ ਹੈ। ਇਹ ਰੂਟਸ ਕਾਲ ਤੇ ਰੂਟਸ ਤੇ ਕੰਮ ਕਰਦਾ।
ਜੀ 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 ਤੇ ਫਿਰ ਇਹ ਨੁਸਖਾ ਫਾਰਮੂਲਾ ਹੁਣ ਸਾਨੂੰ ਇਹ ਦੱਸ ਦਿਓ ਵੀ ਬੈਸਟ ਟਾਈਮ ਕਿਹੜਾ ਇਹਨੂੰ ਇਨਟੇਕ ਕਰਨ ਦਾ?
ਦੇਖੋ, ਇਹ ਬੈਸਟ ਟਾਈਮ ਜਿਹੜਾ ਹੁੰਦਾ ਇਹਦਾ ਹੈਗਾ ਸਵੇਰ ਖਾਲੀ ਪੇਟ। ਆਪਾਂ ਉੱਠੇ ਆ, ਉੱਠਦਿਆਂ ਸਾਰ ਆਪਾਂ ਫਰੈਸ਼ ਹੋਏ ਆ, ਠੀਕ ਆ ਜੀ, ਨਹਾ ਲਿਆ, ਉਦੋਂ ਬਾਅਦ ਚ ਆਪਾਂ ਇਹਦਾ ਬ੍ਰੇਕਫਾਸਟ ਹੀ ਆ, ਇਹਨੂੰ ਆਪਾਂ ਬਣਾਇਆ, ਬਣਾ ਕੇ ਆਪਾਂ ਇਹਨੂੰ ਸਵੇਰ ਖਾਲੀ ਪੇਟ ਪੀ ਸਕਦੇ ਹਾਂ ਔਰ ਬਹੁਤ ਹੀ ਫਾਇਦੇਮੰਦ ਆ ਸਾਡਾ ਖਾਲੀ ਪੇਟ ਪੀਣਾ।
ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਜੀ, ਸਾਨੂੰ ਟੇਸਟ ਵੀ ਕਰਕੇ ਦਿਖਾ ਦਿਓ ਕਿਹੋ ਜਿਹਾ ਬਣਿਆ ਇਹ।
ਵਾਹ ਜੀ ਵਾਹ! ਜਿਸ ਘਰ ਦੇ ਵਿੱਚ ਇੱਕ ਵਾਰੀ ਬਣ ਗਿਆ, ਉਹ ਦੁਬਾਰਾ ਕਦੀ ਬਾਜ਼ਾਰ ਚੋਂ ਜੂਸ ਲੈਣ ਨਹੀਂ ਜਾਊਗਾ, ਉਸ ਘਰ ਦੇ ਵਿੱਚ ਸੌਫਟ ਡਰਿੰਕ ਨਹੀਂ ਆਊਗਾ। ਉਹ ਆਪ ਤਾਂ ਪੀਏਗਾ ਹੀ ਪੀਏਗਾ, ਆਪਦੇ ਰਿਸ਼ਤੇਦਾਰਾਂ ਨੂੰ ਵੀ ਇਹ ਬਣਾ ਕੇ ਪਿਆਉਣਾ ਸ਼ੁਰੂ ਕਰ ਦੇਗਾ। ਇਹ ਗਰੰਟੀ ਹੈ ਫਰੂਕੀ ਸਾਹਿਬ, ਇੰਨਾ ਅੱਛਾ ਟੇਸਟ ਹੈ।
ਕੀ ਬਾਤ ਜੀ ਜੀ ਬਹੁਤ ਬਹੁਤ ਸ਼ੁਕਰੀਆ ਨਾਗੀ ਜੀ ਸਾਰੀ ਗੱਲਬਾਤ ਲਈ, ਤੇ ਕਰਨ ਸਾਹਿਬ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ haqeeqat TV Punjabi ਦਾ, ਔਰ ਬਹੁਤ ਬਹੁਤ ਧੰਨਵਾਦ ਅਖੀਰ 'ਚ ਫਿਰ ਤੋਂ ਸਾਡੇ ਉਹ ਸਰੋਤਿਆਂ ਦਾ, ਸਾਡੇ ਉਹ ਸੰਗਤਾਂ ਦਾ ਜਿਹੜੇ ਸਾਨੂੰ ਇੰਨਾ ਪਿਆਰ ਦੇ ਰਹੇ। ਔਰ ਉਮੀਦ ਕਰਦਾ ਵਾਂ ਹਰ ਤਰ੍ਹਾਂ ਦੀ ਵਾਰ ਹਰ ਵਾਰ ਦੀ ਤਰ੍ਹਾਂ ਜਿਹੜੇ ਨੁਸਖੇ ਲੈ ਕੇ ਆਉਂਦੇ, ਇਹ ਵੀ ਨੁਸਖਾ ਤੁਹਾਨੂੰ ਪਸੰਦ ਆਇਆ ਹੋਵੇਗਾ, ਔਰ ਉਮੀਦ ਕਰਦਾ ਤੁਸੀਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ, ਆਪਦੀ ਜ਼ਿੰਦਗੀ ਦੇ ਵਿੱਚ, ਆਪਦੇ ਜੀਵਨ ਦੇ ਵਿੱਚ ਇਹਨੂੰ ਐਂਪਲੀਫਾਈ ਵੀ ਕਰੋਗੇ, ਇਹਨੂੰ ਵਰਤੋਂਗੇ ਵੀ।
ਜੀ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜੀ।
ਸੋ ਇਹ ਸਨ ਡਾਕਟਰ ਕਰਨ ਕਟਾਰੀਆ ਤੇ ਡਾਕਟਰ ਗੁਰਬਖਸ਼ ਸਿੰਘ ਨਾਗੀ।
ਅ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਐਵਾਕਾਡੋ, ਮੱਖਣ ਫਲ ਦਾ ਇਸਤੇਮਾਲ ਹੈਗਾ ਕੇਲੇ ਨਾਲ, ਬਦਾਮਾਂ ਨਾਲ, ਦੁੱਧ ਨਾਲ ਜੇਕਰ ਲੈਣਾ ਸ਼ੁਰੂ ਕਰ ਦਈਏ ਤਾਂ ਬਹੁਤ ਸਾਰੇ ਦਿੱਕਤਾਂ ਪਰੇਸ਼ਾਨੀਆਂ ਉਹ ਜਿਹੜੀਆਂ ਖਤਮ ਹੋ ਸਕਦੀਆਂ ਨੇ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਚੇਤਾਵਨੀ ਇਹ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਅਸੀਂ ਜਦੋਂ ਵੀ ਸ਼ੁਰੂ ਕਰਦੇ ਹਾਂ ਤਾਂ ਇੱਕ ਚੰਗੇ ਡਾਕਟਰ, vaid, ਹਕੀਮ ਦੇ ਕੰਸਲਟੈਂਸੀ ਜਿਹੜੀ ਲੈਣੀ ਉਹ ਜ਼ਰੂਰੀ ਹੈ। ਉਹਦੀ ਸਲਾਹ ਦੇ ਨਾਲ ਹੀ ਅਸੀਂ ਇਸ ਸਾਰੀਆਂ ਚੀਜ਼ਾਂ ਨੂੰ ਲੈਣਾ ਹੈ, ਕਿਉਂਕਿ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਨੁਸਖਾ ਕਈ ਵਾਰ ਫਾਇਦੇ ਦੀ ਥਾਂ ਤੇ ਅ, ਬਹੁਤੀ ਵਾਰ ਨੁਕਸਾਨ ਵੀ ਕਰ ਜਾਂਦਾ ਹੈ। ਧੰਨਵਾਦ।